ਇੱਥੋਂ ਛਡਾ ਦੇ। ਚੱਲ ਬਸ। ਉਹ ਉਤਲੇ ਪਾਸੇ ਰਹਿੰਦਾ ਈ। ਓਏ, ਉਹ ਉਤਲੇ ਪਾਸੇ ਅੱਧਾ ਅੱਧਾ ਰਹਿੰਦਾ, ਪਾਣੀ ਨਹੀਂ ਹਰਫ।
ਅੱਛਾ।
ਆਹ ਇੱਥੇ ਰਹਿੰਦਾ ਮਾਰਨ ਵਾਲਾ। ਉਧਰ ਛੱਡਦਾ ਲਾਈਟ ਕੋਲ।
ਇੱਕੋ ਮਾਰਾਂਗੇ।
ਝੂਠ ਨਹੀਂ ਮਾਰਨਾ ਆਪਾਂ, ਜਿਹੜੀ ਗੱਲ ਸੱਚੀ ਕਰਨੀ ਹੈ। ਤੇ ਤਾਂ ਹੀ ਪੋਚ ਪੋਚ ਕੇ ਮਾਰਦੇ ਜਿਵੇਂ ਵਿੰਗੀ ਨਾ ਹੋ ਜਾਵੇ ਚਾਦਰ ਕਿਤੇ। ਨੱਪ ਕੇ ਮਾਰੋ ਮਾੜਾ ਜਿਹਾ
ਨੱਪ ਕੇ ਮਾਰੀ ਨਾ ਹੋਰ ਕੀ।
ਅਰਿਮਾ ਨੂੰ।
ਰਿੰਮਾ ਦਾ ਇਦਾਂ ਕੀ ਨਹੀਂ ਰਿਮ ਤਾਂ ਥੱਲੇ ਹੁਣ ਜਦੋਂ ਮਰਜ਼ੀ ਮਾਰ ਲਈ
ਜਿਵੇਂ ਆਪ ਤੁਸੀਂ ਨਹਾਉਂਦੇ ਨਾ, ਸਾਬਣ ਲਾਉਂਦੇ ਚੰਗੀ ਤਰ੍ਹਾਂ ਨੱਪ ਨੱਪ ਕੇ, ਉਵੇਂ ਲਾਓ ਇਹਨੂੰ।
ਆ ਸਾਲਿਆਂ ਨੂੰ ਕੰਮ ਨਹੀਂ ਦੇਣਾ।
ਹਾਂ ਹਾਂ,
ਸਾਲਿਆਂ ਨੂੰ ਕੰਮ ਨਹੀਂ ਦੇਣਾ। ਉਹਨਾਂ ਦੇ ਖਾਓ।
ਚਮਕਾ ਦੋ ਵੀ ਬੰਦੇ ਪੁੱਛਣ ਮਸ਼ੀਨ ਧਵਾ ਕੇ ਕਿੱਥੋਂ ਲਿਆਏ ਜੀ। ਫਿਰ ਆਪਾਂ ਕਹਾਂਗੇ ਅਸੀਂ ਆਪ ਧੋਤੀ ਹੈ, ਧਵਾਈ ਨਹੀਂ ਕਿਸੇ ਕੋਲੋਂ।
ਫਿਰ ਦੁਬਾਰਾ ਚਲਾ
ਲਿਆ ਬਾਲਟੀ ਜੀ ਉਹਦੇ ਕਿੱਧਰ
ਫੜ ਮੈਂ ਮਾਰਦਾ ਤੈਨੂੰ ਬਾਹਰ।
ਐ ਕਿੰਦਰੇ ਐਨ ਆਪਣਾ ਮਾਰੋ, ਤੁਹਾਨੂੰ ਪੁੱਛਣਗੇ ਵੀ ਕਿੱਥੋਂ ਧਵਾ ਕੇ ਲਿਆਏ ਜੀ।
ਹੂੰ
ਫਿਰ ਤੁਸੀਂ ਕੀ ਜ- ਕਹੋ ਜੀ ਉਹਨਾਂ ਨੂੰ?
ਹੂੰ
ਕੀ ਕਹੋ ਜੀ ਤੁਸੀਂ?
ਅਸੀਂ ਕਹਾਂਗੇ ਅਸੀਂ ਬਾਹਰ ਹੀ ਵਾਲ ਫੇਕ ਕੇ ਆਏ ਹਾਂ।
ਨਹੀਂ ਵੀ ਧੋਤੀ ਆਵੇ ਕਿ ਧਵਾ ਕੇ ਲਿਆਏ।
ਆਪ ਤਾਂ ਠੀਕ ਹੈ।
ਸਤਿ ਸ੍ਰੀ ਅਕਾਲ ਤਾਂ ਬੁਲਾਈ ਨਹੀਂ ਤੂੰ।
ਆਖਰੀ ਕਰ ਹੁਣ ਇਹ ਵਿਹਲੇ ਟਾਈਮ ਲਾਵਾਂਗੇ।
ਇਸ ਰਾਤ ਟਾਇਰ ਤੇ ਕਈ ਮਾਰਦੀ, ਇਹ ਕੱਸਦਾ ਨਹੀਂ ਪਿਆ ਇੰਨਾ ਕੁ।
ਇਹਨੂੰ ਮਾਰਾਂ ਦੇ ਕਰੀ ਇਹਨੂੰ ਮਾਰ ਲਿਆ।
ਬਾਹਰੋਂ ਪਰ ਪਹਿਲਾਂ ਪਾਸੋਂ ਲੱਗੀ ਹੁੰਦਾ, ਬਾਹਰਲੇ ਪਾਸੋਂ ਅੰਦਰ ਲੱਗ ਜੀ ਹੁੰਦਾ। ਬਸ ਇੰਨਾ ਤਾਂ ਵੀ ਨਹੀਂ ਜਿੰਨਾ ਤੇ ਪਹੁੰਚ ਗਿਆ,
ਇਹ ਵੀ ਤਾਂ ਫਿਰ ਕਵਾਂਗੇ ਕਿ
ਇੰਨਾ ਤਾਂ ਵੀ ਜਾਣਾ।
ਗਰੀ ਨਾ ਉਹਨਾਂ ਛੋਟੇ ਅੰਦਰ ਆ
ਹਾਂ,
ਗਰੀ।
ਗਰੀ ਖਾਣ ਜੀ ਕਰਦਾ।
ਉਹ ਵਾਹ ਇਹ ਤਾਂ ਵਧੀਆ।
ਅੱਛਾ,
ਗੋਰੀ ਨਾ ਨਾ ਬੱਚਾ ਹੁੰਦਾ ਵਾਹ ਬਾਹਰ ਜਾਂਦੀ ਹੈ।
ਸੰਡਦਾ ਉਹ ਹੈਗਾ ਇਹਦੇ। ਆ ਮਿੱਟੀ ਆਉਵੇਂ ਹੀ ਛੱਡ ਗਿਆ ਵੇ।
ਉਹ ਤਾਂ ਪਤਾ ਹੀ ਹੈ। ਕਿਹੜੀ ਆਹ ਵਾਲੀ?
ਆ ਹੂੰ,
ਆਪੇ ਦਾ ਕੇ ਭਲਾ ਬਾਹਰ ਲੈ ਚਲਾ ਲਾ।
ਬਸ ਬਾਹਰੋਂ ਇੰਨਾ ਵੀ ਇੰਨਾ ਮਾਰਨਾ ਜਿੰਨਾ ਤਾਂ ਮਾਰਨ ਲੱਗ ਪਿਆ। ਤੇ ਤੁਸੀਂ ਸਰਵਿਸ ਸਟੇਸ਼ਨ ਤੇ ਲੱਗ ਜਾਓ ਤੇ ਫਿਰ ਕਿੰਨੇ ਟਾਈਮ ਜੇ ਕਾਰ ਧੋ ਕਰੋ ਜੇ ਤੇ ਲਵਾਵਾਂ ਸਰਵਿਸ ਸਟੇਸ਼ਨ ਤੇ ਲੱਗਣਾ ਇਹਦਾ।
ਹੂੰ
ਚਾਰ ਤੇ ਟਾਈਮ
ਸਰਵਿਸ ਸਟੇਸ਼ਨ ਤੇ ਲਵਾਵਾਂ ਲੱਗਣਾ ਇਹਦਾ।
ਲਵਾ ਦੇ ਲਵਾ ਦੇ।
ਹੈਂ, ਕੰਮ ਕਰਨਾ ਪੈਣਾ, ਕਰਨਾ ਭੱਜ ਭੱਜ ਕੇ।
ਕੰਮ ਤਾਂ ਭੱਜ ਭੱਜ ਕਰਾਂ।
ਚੱਲ ਤੈਨੂੰ ਰਘੂ ਮਾਮੇ ਹੋਰਾਂ ਨਾਲ ਲਵਾ, ਤੈਨੂੰ ਰਘੂ ਮਾਮੇ ਹੋਰਾਂ ਨਾਲ ਲਵਾ ਦਿੰਦਾ।
ਨਹੀਂ ਦੋ ਹੁਣ ਇਕੱਠਾ ਲਵਾ ਦੇ।
ਹੂੰ
ਤਾਂ ਇਹਦਾ ਇਕੱਠਾ ਲਵਾ ਦੇ ਦੋ ਹੁਣ।
ਹੂੰ ਨਹੀਂ ਲਵਾ ਦਿੰਦਾ।
ਮੌਕੇ ਤੋਂ
ਦੂਜਾ ਦੇਣਾ ਤੇ ਇਹਨੂੰ ਆਪਾਂ ਲਾਉਣੇ ਅੱਜ ਛੱਡ ਜਾ। ਆਹ ਬਣਾਉਣੀ ਆਪਾਂ ਉਹਦੇ ਵੀ ਆਹ ਚੀਜ਼ ਬਣਾਉਣੀ ਆ, ਠੀਕ ਹੈ।
ਹੂੰ, ਆਹ ਚੀਜ਼ ਬੜੀ ਹੈ। ਹਾਂ,
ਦਸ਼ਮੇਸ਼ ਦੇ। ਹਾਂ, ਇਹਦੇ ਚ ਨਾ ਪਰਾਲੀ ਵਲੀਵੇ, ਨਾ ਵਿੱਚ ਜਾਵੇ, ਨਾ ਉਹਦਾ ਚੱਕ ਚੱਕ ਕੇ ਸੱਟੇ।
ਇਹਦੇ ਵਾਲ ਨਹੀਂ ਹੁੰਦੇ ਚਾਹ ਤੇ ਮਾਰ।
ਦੂਜੀ ਦੀ ਕਰਾਂਗੇ
ਹੈਂ,
ਵਾਲ ਹੁੰਦੇ ਤੇ ਬਾਰੀ ਕਰ।
ਤੇ ਮਠਾੜੋ ਦੇ।
ਵਾਲ ਗੰਦ ਹੀ ਮਾਰਿਆ, ਵਾਲ ਕਾਦੇ ਵਾਲ ਲੱਗਦੇ ਹੁੰਦੇ ਨੇ। ਬੰਦਾ ਵੇਖ ਕੇ ਕਿੰਨੇ ਲਾਏ ਨੇ?
ਇਹ ਉਹ
ਇਹ ਵਾਲ ਲੱਗ ਦਿੰਦੇ ਨੇ।
ਹਾਰੇ ਵਿੰਗੇ ਹੋ ਗਏ ਰੇ। ਇੱਥੇ ਉਵੇਂ ਵਲੀ ਜਾਂਦੀ, ਇੱਥੇ ਉਵੇਂ ਹੀ ਵਲਾ ਜਾਂਦਾ। ਤੁੰਜਾ ਛੱਡਤੀ ਅਸੀਂ, ਫਿਰ ਅਸੀਂ ਵੈਲਡਿੰਗ ਨਾਲ ਵੜ ਆ ਹਾਰੇ ਦੁਬਾਰੀ ਅਸੀਂ ਇਕੱਠੇ ਆ ਹਾਰੇ ਅਸੀਂ ਦੁਬਾਰੀ ਫਿਰ ਲਾਏ ਨਹੀਂ ਇਸ ਕਰਕੇ ਆ ਹਾਰੇ।
ਨਹੀਂ, ਵਾਲ ਇੰਨਾ ਮਿਸਤਰੀ ਏ ਤੇ ਇਹਨੂੰ ਇਹਨੂੰ ਵਾਲ ਦਾ ਨਹੀਂ ਪਤਾ ਕਿ ਵਾਲ ਲੱਗਣਾ ਕਿਵੇਂ ਆ। ਉਹੀ ਗੱਲ, ਵਾਲ ਇਵੇਂ ਲੱਗ ਦਿੰਦੇ ਨੇ। ਇਹਦੇ ਨਾਲ ਪੈ ਜਾ ਇਹੀ ਕੰਮ ਕਰੀਦਾ, ਉਹ ਤਿੰਨ ਗੁਣਾ ਚੰਗਾ ਕਰਦੇ ਆ।
ਵਾਲਾ ਪੰਦ ਨਹੀਂ ਲਾਏ ਦੂਜੇ ਦੇ ਸਾਰੇ।
ਸਾਰੀਆਂ ਮਸ਼ੀਨਾਂ ਲਾਇਨ ਗੱਲ ਕਰ, ਮੈਂ ਹੈਗਾ ਨਹੀਂ ਸੀ ਤਾਂ ਵਾਲ ਤੇ ਵੀ ਲਾ ਦੇਣਾ ਸੀ ਮੈਂ। ਤੇਰਾ ਕੀ ਕਹਿਣਾ ਇਹਦੇ ਬਾਰੇ? ਇੱਧਰ ਇਹ ਵੀ ਗਲਤ ਲੱਗਾ ਇਹ, ਅਗਾ ਅਗਾ ਕਰਕੇ ਲਾਉਣ ਵਾਲਾ ਹੈ।
ਮੇਰਾ ਕਹਿਣਾ ਹੈ ਵੀ ਇੱਥੇ ਆ ਵਾਲ ਦੁਬਾਰੀ ਪੱਟ ਕੇ ਲਾਣੇ ਪੈਂਦੇ। ਉਹ ਨਾ ਵਲ ਦਿੰਦੀ ਮਾਲ ਚ ਊਂ ਹੀ।
ਅੱਛਾ, ਤੇਰਾ ਇਹੀ ਕਹਿਣਾ ਇਹਦੇ ਬਾਰੇ? ਤੇਰਾ ਕੀ ਕਹਿਣਾ ਇਹਦੇ ਬਾਰੇ?
ਮੇਰਾ ਵੀ ਇਹੀ ਕਹਿਣਾ ਜਿਹੜਾ ਬੱਬੀ ਦਾ ਕਹਿਣਾ ਹੈ।
ਤੇ ਆਹ ਦੋ ਬੰਦੇ ਹੋਰ ਲਿਆਂਦੀ ਫਿਰ ਜੇ ਕਿਵੇਂ ਵੰਗਾਰ ਉਂਗਰ ਤੇ ਲਿਆਂਦੇ ਕਿ ਯਾਰ ਦੋਸਤ ਕਿ ਯਾਰੀ ਦੋਸਤੀ ਹੈ?
ਯਾਰੀ ਦੋਸਤੀ ਗੂੜੀ ਹੈ।
ਰਾਹ ਲਗੇ ਵਿਹਲੇ ਲਗੇ ਫਿਰਦੇ।
ਹੈਂ? ਸਤਿ ਸ਼੍ਰੀ ਅਕਾਲ ਬੁਲਾ ਪਹਿਲੇ।
ਸਤਿ ਸ੍ਰੀ ਅਕਾਲ।
ਹਾਂ, ਤੇ ਅੱਜ ਕੱਲ੍ਹ ਕੰਮ ਕੀ ਕਰਦੇ ਆਪਾਂ?
ਕੰਮ ਆਪਾਂ ਵਿਹਲੇ,
ਤੇ ਤੂੰ ਸਾਡੇ ਨਾਲ ਮਸ਼ੀਨ ਲਵਾ ਮਸ਼ੀਨ ਤੇ ਦੋ ਤਿੰਨ।
ਸੀਜ਼ਨ ਲਵਾ ਦੇਣੇ, ਚਲਦੇ ਰਹਾਂਗੇ, ਜਿੱਥੇ ਮਰਜ਼ੀ ਲੈ ਜਾਓ ਜੇ।
ਅਗਰ ਚੱਲੇਗਾ ਬਾਹਰ? ਬਾਹਰ ਜਾਣਾ ਪਊ। ਪੱਕੀ ਗੱਲ ਹੈ ਨਾ? ਇੱਕ ਬੰਦਾ ਤਾਂ ਹੋ ਗਿਆ, ਠੀਕ ਹੈ, ਬੰਦਾ ਲੈ ਚਲੀਏ।
ਪੱਕੀ ਗੱਲ ਹੈ। ਵਿਹਲੇ ਆਪਾਂ,
ਦਾਰੂ ਦਰੂ ਦਾਰੂ ਦਾ ਕਿਵੇਂ ਆ ਕੰਮ?
ਡਰਾਈਵਰ ਹੈਲਪਰ ਹੈ।
ਹਾਲੇ ਤਾਂ
ਦਾਰੂ ਤੋਂ ਪਰਹੇਜ਼ ਹੈ।
ਪਰਹੇਜ ਹੈ।
ਹੋਰ
ਪਹਿਲਾਂ ਸੀ ਨੇ।
ਤੇ ਫੋਨ ਦਾ ਕਿੰਨਾ ਕੰਮ ਹੈ?
ਨਹੀਂ, ਹੈਲਪਰ ਕਿ ਡਰਾਈਵਰ ਹੈ?
ਜ਼ਿਆਦਾ ਬਿਜੀ ਤਾਂ ਰਹਿਣਾ ਫੋਨ 'ਚ?
ਫੋਨ ਆਪਣਾ ਹੈਗਾ ਹੀ ਨਹੀਂ, ਬਟਨਾਂ ਵਾਲਾ।
ਚਲੋ ਫਿਰ ਵੀ ਠੀਕ ਹੈ। ਪੱਕਾ ਜਾਏਗਾ ਨਾ?
ਪੱਕਾ ਪੱਕਾ।
ਹੋਰ ਬੰਦਾ ਨਾ ਆਖੀ ਅਸੀਂ ਹੈਂ।
ਨਹੀਂ, ਹੈਲਪਰ ਕਿ ਡਰਾਈਵਰ ਹੈ?
ਇਹ ਹੈਲਪਰ ਹੈ।
ਹੈਲਪਰ ਕਿ ਡਰਾਈਵਰ?
ਅਜੇ ਦਿਨ ਆਪਾਂ ਕਾਰਾਗਰੀ ਸਿਖਾਣੀ ਹੈ, ਜਦੋਂ ਬਣ ਗਿਆ ਤਾਂ ਫਿਰ ਤੈਨੇ
ਫਿਰ ਮੇਰਾ ਆੜੀ ਬਣਾਇਆ,
ਰਬੜਾ ਖਤਮ ਹੀ ਹੋਈਆਂ ਪਈਆਂ ਨਾ।
ਹੈਂ
ਮੇਰਾ ਆੜੀ ਬਣਾਇਆ।
ਆਹ ਕਿੱਥੇ ਬਿਮਾਰੀ ਜੇ? ਤੁਸੀਂ ਕੋਈ ਕੰਮ ਸਿੱਧਾ ਕੀਤਾ ਵੀ ਗਾ ਜੇ? ਹਾਂ,
ਇੱਧਰ ਵੇਖੀ ਕੰਮ ਝੋਨਾ, ਇਹਨੂੰ ਪਤਾ ਵੀ ਸੱਤਾਂ ਕਨਾਲਾਂ ਦਾ ਗੇੜਾ ਏ, ਸੱਤਾਂ ਕਨਾਲਾਂ ਦਾ ਗੇੜਾ ਸੀ।
ਕੀ? ਹੂੰ ਅੱਛਾ ਅੱਛਾ
ਪਹਿਲਾ ਗੇੜਾ ਵੀ ਅੰਦਰ ਹੈ, ਦੂਜਾ ਗੇੜਾ ਵੀ ਪੁੱਠਾ ਇਵੇਂ ਅੰਦਰ ਹੀ ਵੀ ਤੂੰ ਦੂਜਾ ਗੇੜਾ ਸਿੱਧਾ ਕਰ
ਹੂੰ
ਘੇਰਾ ਮਲਦਾ ਪਿਆ ਯਾਰ,
ਲੈ,
ਹੂੰ
ਤੇ ਤਾਰਾਂ ਦੇ ਨਾਲ ਨੇ ਟਰਾਲੀ ਲਾਣੀ ਸੀ ਥੱਲੇ ਨੂੰ
ਕਿਹੜਾ ਦੂਜੇ ਗੇੜੇ ਤੇ ਘੇਰਾ ਮਲਿੰਦਾ ਹੁੰਦਾ,
ਅੱਛਾ।
ਤੇ ਥਾਂ ਹੋਣਾ ਕੋਈ ਤੋ ਟਰਾਲੀ ਹੋ ਗਈ ਇੱਕ ਪਾਣੀ
ਤੇ ਤੂੰ ਮਸ਼ੀਨ ਕਰ ਪਿਛਾ ਕਰ ਲੈ,
ਇਹਦਾ ਫਿਰ ਧਿਆਨ ਦੰਦ ਬਣਿਆ ਹੋਗਾ ਨਾ, ਦੰਦ ਟੁੱਟਾ ਇਹਨਾਂ ਦਾ ਇੱਕ ਵੀ ਉਹ
ਉਹ ਇਹਦੇ ਉੱਤੇ ਟਰਾਲੀ ਵੱਜੀ।
ਤੂੰ ਮਸ਼ੀਨ ਪਿਛਾ ਕਰ ਲੈ।
ਥੱਲੇ ਡਿੱਗ ਡੁੱਗ ਪੈਣਾ।
ਇੱਧਰ ਫੋੜ ਜਾਂ ਟਰੈਕਟਰ ਹੁੰਦਾ ਨਾ, ਗੇਅਰ ਸਮਝ ਆਵੇ ਕਿਹੜਾ ਪਿਆ, ਪਰ ਤੀਜਾ ਗੇਅਰ ਪਿਆ ਹੁੰਦਾ।
ਹੁਣ ਆ ਕਿੱਲਾ ਜਿਹੜਾ ਹੈਗਾ ਵੱਢ ਦਿਓਗੇ ਸਹੀ ਸਲਾਮਤ ਕਿ?
ਕਨਾਲ ਕਨਾਲ ਵੀ ਨਹੀਂ ਪੂਰੀ।
ਹੈਂ?
ਕਿੱਲਾ ਬੜਾ ਤਗੜਾ।
ਦਸ ਮਰ
ਇਹ ਜੀ ਆਪਾਂ ਇੱਥੇ ਵੱਢਣ ਆਏ ਹੈਗੀ ਤਕਰੀਬਨ ਕਨਾਲ ਹੀ, ਇਹਨਾਂ ਉੱਧਰ ਆਪਾਂ ਵੱਢਾ ਸੀ, ਉਹਦੇ ਕਰਕੇ ਆਉਣਾ ਪੈ ਗਿਆ।
ਦਸ ਮਰ
ਚਾਰ ਕਿਲੋਮੀਟਰ ਦੂਰ।
ਤੂੰ ਸਵੇਰੇ ਤਿਆਰ ਹੈ ਨਾ ਜਾਣ ਨੂੰ ਨਾਲ?
ਇਹ ਜਿੰਨੇ ਜਣੇ ਆਪਾਂ ਦਾਤਰੀ ਨਾਲ ਵੱਢ ਦੇਣਾ ਸੀ।
ਆਪਾਂ ਜਲਾਲਾਬਾਦ ਜਾਣਾ
ਚੱਲਦਾ ਰਹਾ।
ਔਰ ਆਪਾਂ ਆ ਜਾਂਗੇ ਫਿਰ ਸ਼ਾਮ ਨੂੰ ਦੋ ਤਿੰਨ ਕੁ ਵਜੇ ਆ ਹੀ ਜਾਣਾ ਮੁੜ ਕੇ।
ਚੱਲ।
ਹੈਂ?
ਜਿੰਨੇ ਬੰਦੇ ਆਪਾਂ ਦਾਤਰੀ ਨਾਲ ਵੱਢ ਦੇਣਾ ਸੀ।
ਉੱਥੇ ਕਿ ਹਜ਼ਾਰ ਰੁਪਏ ਦਾ ਪ੍ਰੋਗਰਾਮ ਹੈ, ਉਹਨਾਂ ਕੋਲ ਜਾਣਾ, ਉਹਨੇ ਸੱਦਿਆ।
ਕੱਪੜੇ ਚਾਹੀਦੇ ਪਾਣੇ, ਪੈਂਟ ਕੋਟ ਪਾ।
ਆਪਣੇ ਪਿੰਡ ਇੱਕ ਬੰਦੇ ਦੀ ਗੱਲ ਤਾਂ ਵੇਖ ਹੁਣ ਲੈ।
ਕਹਿੰਦੇ ਕੀ ਆਂਦਾ?
ਸਾਡੇ ਪਿੰਡ, ਆਪਣੇ ਪਿੰਡ
ਕਿਹੜੇ ਬੰਦੇ ਦੀ ਗੱਲ ਆ?
ਆਪਣੇ ਪਿੰਡ ਵਾਲੇ ਬੰਦੇ ਨੇ ਤੇ ਉਹਨਾਂ ਨਾਲ ਕਿ ਧੱਕੇ ਨਾਲ ਆਂਦੇ ਵੱਢੋ ਸਾਡਾ ਮਸ਼ੀਨ ਡੱਕਤੀ ਆ ਤੇ ਵੱਢੋ, ਉੱਤੇ ਚੜ ਗਏ।
ਹੂੰ ਅੱਛਾ ਹੂੰ ਅੱਛਾ।
ਤੇ ਜਦੋਂ ਉਹ ਦੂਜੀ ਨਾਲ ਜਿਹੜੀ ਧੋਤੀ ਏ ਸੈਨ, ਤੇ ਜਦੋਂ ਚਲਾਈਏ ਨਾ, ਪਹਿਲਾਂ ਘੇਰਾ ਮੱਲਿਆ, ਚੌਂਕੜੀ ਮਾਰ ਕੇ ਦਾਣੇ ਚੈੱਕ ਕੀਤੇ ਸੀ, ਡਿੱਗਾ ਝੋਨਾ ਸੀ।
ਮਸ਼ੀਨ ਕਿਹੜੇ ਨਾਲ ਵੱਢਿਆ ਜੀ? ਅੱਛਾ ਅੱਛਾ ਹੂੰ ਅੱਛਾ ਅੱਛਾ
ਇੱਕ ਦਾਣੇ ਆਂਦੇ ਨੇ ਅੰਦਰ, ਨਾ ਕੋਈ ਨਹੀਂ ਆਂਦੇ।
ਹੂੰ
ਦੂਜਾ ਗੇੜਾ ਚੌਂਕੜੀ ਮਾਰ ਕੇ, ਨਾ ਕੋਈ ਨਹੀਂ ਦਾਣੇ ਆਂਦੇ।
ਹੂੰ ਹੂੰ
ਤੀਜਾ ਗੇੜਾ ਵੀ ਕੋਈ ਨਹੀਂ ਦਾਣੇ। ਜਦੋਂ ਸਾਰਾ ਵੱਢਿਆ ਵੱਢਿਆ ਗਿਆ ਸੀ, ਪੁੱਛਿਆ ਵੀ ਦਾਣੇ ਆਏ ਨੇ?
ਅੱਛਾ
ਕਹਿੰਦਾ ਨਹੀਂ, ਬੜਾ ਵਧੀਆ ਵੱਢਿਆ, ਬਹੁਤ ਵਧੀਆ।
ਹੂੰ
ਤੇ ਆਂਦਾ ਬਾਕੀ ਆਪਾਂ ਚਾਰ ਪੰਜਾਂ ਤੱਕ ਵੱਢਣ ਖਲੋਪ।
ਅੱਛਾ
ਤੇ ਪਿੰਡ ਆ ਕੇ ਅਗਲੇ ਦਿਨ ਆਖਤਾ ਸੀ ਮੇਰੇ ਨੁਕਸਾਨ ਹੀ ਬੜਾ ਕਰ ਗਏ ਨੇ, ਬਾਹਲਾ ਹੀ ਨੁਕਸਾਨ ਕਰ ਗਏ ਨੇ ਸਾਰੇ ਪਿੰਡ ਚ ਆਖਤਾ ਸੀ।
ਅੱਛਾ ਅੱਛਾ
ਤੇ ਉਹਨੇ ਰਾ- ਉਹ ਦੂਜਾ ਹੋਰ ਕਿਤੇ ਵਡਾ ਲਿਆ।
ਅੱਛਾ
ਵੀ ਜਦੋਂ ਤੈਨੂੰ ਪਤਾ ਸੀ ਵੀ ਮਗਰ ਆਂਦੇ ਪੈਣੇ, ਤੈਨੂੰ ਇਹ ਰੋਕ ਕੇ ਨਾਲ ਪੁੱਛਿਆ ਮਸ਼ੀਨ ਦਾਣੇ ਆਂਦੇ ਨੇ, ਤੂੰ ਤਾਂ ਕਹਿੰਦਾ ਨਹੀਂ ਆਂਦੇ।
ਹੂੰ ਅੱਛਾ ਹੂੰ
ਤੇ ਫਿਰ ਤੂੰ ਬਾਅਦ ਆਖਤਾ ਹੀ ਬਾਅਦ 'ਚ ਨਾ ਜਦੋਂ ਐਂਡਲਾ ਗੇੜਾ ਹੁੰਦਾ ਕਿੱਲਾ ਰਹਿ ਗਿਆ ਨਾ, ਹੋਰ ਕਿਤੇ ਵਡਾਇਆ ਸੀ ਖਲੋਪ ਤੇ ਜਿਹੜੀ ਮਸ਼ੀਨ ਤੋਂ ਵਡਾਇਆ ਸੀ, ਮਗਰ ਬੁੜੀਆਂ ਬੁੱਚੜਾਂ ਨਾਲ ਵੜਦੀਆਂ ਫਿਰੀਆਂ ਨੇ।
ਹੂੰ ਅੱਛਾ। ਹੂੰ ਅੱਛਾ, ਫਿਰ ਉਹਨੂੰ ਪੁੱਛੀਏ ਵੀ ਹੁਣ ਦਾਣੇ ਆਏ ਨੇ ਕੋਈ?
ਵਾਹ, ਫਿਰ ਪੁੱਛੇ, ਫਿਰ ਇਹਦੇ ਸਾਡੇ ਕੋਲ ਵਡਾਇਆ ਸੀ
ਫੇਰ ਐਂਡ ਤੇ ਫਿਰ ਮੇਰੇ ਕੋਲ ਵੜਾਇਆ ਫਿਰ ਆਇਆ
ਕਿਹੜਾ
ਦੋ ਕਨਾਲਾਂ ਹੀ ਆ।
ਐਂਡ ਤੇ ਆ ਦੋ ਕਨਾਲਾਂ ਜੀ।
ਹੂੰ ਹਾਂ,
ਇੱਥੇ?
ਹੂੰ
ਨਹੀਂ ਨਹੀਂ, ਫਿਰ ਪੁੱਛਣਾ ਸੀ ਵੀ ਕਿਵੇਂ ਦਾਣੇ ਵੀ ਆਏ ਨੇ ਕੋਈ ਨਹੀਂ?
ਵੀ ਹੁਣ ਤੈਨੂੰ ਮਸ਼ੀਨ ਹੀ ਚੰਗੀ ਲੱਗ ਗਈ ਉਹ। ਹੂੰ ਮੈਂ ਤੈਨੂੰ ਆਖਿਆ, ਮੈਂ ਕਿਹਾ ਵੜਨੀਆਂ ਨਹੀਂ ਦੋ ਕਨਾਲਾਂ, ਇਹਨਾਂ ਪਤਾ ਨੀ ਕਿਵੇਂ ਵੜਤੀਆਂ ਨੇ।
ਨਹੀਂ, ਉਹ ਤੇ ਗੱਲ ਠੀਕ ਆ, ਜਿਹੜੇ ਦਾਣੇ ਆਏ ਨੇ ਫਿਰ ਉਹਨੂੰ ਦੱਸਿਆ ਹੀ ਕੋਈ ਨਹੀਂ, ਅਹਿਸਾਸ ਕਰਾਇਆ ਹੀ ਕੋਈ ਨਹੀਂ?
ਹਾਂ, ਅਹਿਸਾਸ ਕੀ, ਉਦੋਂ ਮੈਂ ਮੱਥੇ ਨੀ ਲੱਗਿਆ ਆਪਣੇ। ਫਿਰ ਆਪ ਆਪੇ ਫਿਰ ਆਂਦਾ ਸੀ, ਆਂਦਾ ਸਾਡੇ ਕੋਲ ਕੰਮ ਕਰਾ ਲਓ ਤੇ ਅਸੀਂ ਤੁਹਾਡੇ ਕੋਲ ਹਾਰਾ ਕਰਾਵਾਂ ਕਰਦੇ, ਤੁਸੀਂ ਸਾਡੇ ਕੋਲ ਕਰਾ ਲਿਆ ਕਰੋ।
ਹੁਣ ਕਰਾ ਦੇ। ਹਾਂ। ਅੱਛਾ ਅੱਛਾ, ਉਹ ਤਾਂ ਚਲੋ ਕੋਈ ਗੱਲ ਨਹੀਂ, ਉਹ ਤਾਂ
ਹੂੰ
ਸਾਡੇ ਸਰਕਾਰ ਤੋਂ
ਉਹ ਤਾਂ ਫਿਰ ਇਹੀ ਗੁੱਸਾ ਸੀ ਇਹਦੇ ਕੰਮ ਕਿਸੇ ਬੇਇੱਜ਼ਤੀ ਕਰਦਾ ਆਪਣੀ।
ਨਾ ਨਾ, ਬੇਇੱਜ਼ਤੀ ਜਾਣ ਤੇ ਕਰਦਾ ਸੀ।
ਆਹੋ, ਵੀ ਉਹਦੇ ਜਿਵੇਂ ਆਪਾਂ ਆਖਦੇ ਬੰਦਾ ਕੰਮ ਸਹੀ ਨਹੀਂਗਾ ਉਸ ਤਰੀਕੇ ਨਾਲ।
ਹੂੰ ਹੂੰ ਵੀ ਜਦੋਂ ਤੈਨੂੰ ਛੇ ਕਿੱਲੇ ਤੇਰੇ ਵਾਹ ਦੇ ਡਿੱਗੇ
ਚਲੋ।
ਤਾਰ ਤੋਂ ਹੀ ਸਾਡੇ ਤੇਰੇ ਕੋਲ
ਹੂੰ
ਤੇ
ਛੱਡੀ ਦਾ ਇਧਰਲੇ ਪਾਸੇ।
ਆਹ ਇਹ ਉੱਥੇ ਦੱਸੋ
ਤੈਨੂੰ ਪੁੱਛੀ ਗਏ ਵੀ ਦਾਣੇ ਆਂਦੇ ਨੇ ਨਾ, ਦਾਣੇ ਨਹੀਂ ਆਂਦੇ,
ਸਾਡੇ ਉੱਥੇ
ਅੱਛਾ
ਦਾਣੇ ਨਹੀਂ ਆਂਦੇ, ਐ ਇੱਕੋ ਕਹਿੰਦਾ ਸੀ।
ਅੱਛਾ,
ਇਹ ਵਿਸ਼ਾਲ ਲਾਈਆਂ ਨੇ।
ਹੂੰ
ਚਲੋ ਕੋਈ ਗੱਲ ਨਹੀਂ, ਆਪਣੇ ਜਿਹੜਾ ਆਪਣੀ ਕਿਸਮਤ ਆਪਣੇ ਮੇਰੇ।
ਹੂੰ
ਤੂੰ ਕਿਵੇਂ ਜਾਣਾ ਅੱਗੇ ਆਖਰਾ ਦੇ ਸੱਟੀ ਖੜੇ ਦੇ ਪਾਸੇ ਹੋ, ਇੱਕ ਤਾਂ ਅੱਗੇ ਮਹਾ ਚੱਲ ਕੇ ਆਈ ਇੰਨੀ ਵਾਟ ਹੈਂ, ਤੇਰੇ ਕੋਲ ਨਹੀਂ ਚੱਲਣੀ।
ਅੱਜ ਮੈਂ ਚੈਕਿੰਗ ਕਰਕੇ ਵੇਖਣੀ ਹੈ ਯਾਰ, ਅੱਜ ਕਿਵੇਂ ਚੱਲਦੀ ਹੈ।
ਇੱਕ ਨਾਲ ਤੇ ਇੱਕ ਦਸ ਮਰਲੇ ਥਾਂ ਤੇ ਤੂੰ ਉੱਤੇ ਬੈ ਗਾਲ ਗੁਲ ਦੇਗਾ ਆਇਆ
ਚਟਾਈ ਕਰਦੇ ਕਰਦੇ
ਹਾਂ, ਆਪਾਂ ਮਠਾੜੂ ਚਲਾ।
ਤੇ ਆਪੇ ਵਾੜ ਲੈਣਗੇ। ਇਹ ਅਗਾਂ ਨੂੰ ਚੱਲਾਂਗੇ ਆਪਾਂ, ਉਹ ਵੀ
ਨਹੀਂ, ਮੈਂ ਉਹ
ਉੱਥੇ ਤੇ ਲਾ ਕੇ ਲਾਈ ਜਾਂਦੇ ਜੋ ਤੇ ਕਿਵੇਂ
ਤੇ ਇਹ ਵੀ ਚੱਲਾਂਗੇ।
ਇਹ ਅਸੀਂ ਰੱਖਿਆ ਕਰਦੇ ਇੱਥੇ, ਠੀਕ ਹੈ।
ਲਾਈ ਜਾਂਦੇ ਸਾਨੂੰ ਪਤਾ ਨੀ ਕਿਵੇਂ
ਇਹ ਤੁਹਾਡੇ ਕੋਲ ਚੱਲਦੀ ਚੁੱਲਦੀ ਤਾਂ ਹੈ ਕੋਈ ਨਹੀਂ ਇੱਥੇ ਤੇ
ਮੇਰੇ ਕੋਲ ਤਾਂ ਚੱਲਦੀ ਵਧੀਆ।
ਲੋਕਾਂ ਨੂੰ
ਚੱਲਦੀ ਕਿੱਥੇ? ਰੋਜ਼ ਦਾ ਫੋਨ ਆਉਂਦਾ ਸੀ, ਅੱਜ ਆਹ ਟੁੱਟਾ ਪਿਆ,
ਉਹ ਫਿਰ ਅਦਲੀ ਬਦਲੀ ਹੋ ਗਈ, ਉਦੋਂ ਬਾਅਦ ਛੱਡ
ਕੀ
ਅੱਜ ਆਹ ਟੁੱਟਾ ਪਿਆ।
ਦਿੱਤੀ ਨੀ ਕੰਮ ਅਦਲੀ।
ਫੋਨ ਰੋਜ਼ ਦਾ ਮਹਾ ਮੈਨੂੰ ਆਉਂਦਾ ਸੀ ਵੀ ਅੱਜ ਆਹ ਟੁੱਟਾ ਪਿਆ, ਸਟਾਫ ਕਿ ਟੁੱਟਾ ਪਿਆ।
ਨਹੀਂ, ਅਸੀਂ ਤਾਂ ਕੋਈ ਤੈਨੂੰ ਕੋਈ
ਅਸੀਂ ਤਾਂ ਫੋਨ
ਤੁਸੀਂ ਤਾਂ ਕਾਹਦਾ ਕਰਨਾ, ਜਿਹਨੇ ਬਣਾਉਣਾ ਉਹਨੇ ਕਰਨਾ ਫੋਨ ਤਾਂ।
ਨਹੀਂ ਨਹੀਂ, ਹੁਣ ਫਾਰ ਵਾਲੇ ਪੰਜ ਛੇ ਦਿਨ ਚਲਾਈ ਏ।
ਹੈਂ, ਤਾਂ ਉਹ ਤੁਸੀਂ ਬੈਲਟ ਨਹੀਂ ਬਦਲੀ ਉੱਥੇ, ਤੁਸੀਂ ਇੱਥੇ ਸਿੰਧੂ ਨੂੰ ਆ ਕੇ ਆਖਿਆ ਜਾ ਬੈਲਟ ਬਦਲ ਲਈ ਜਾ ਕੇ, ਉਹ
ਕਿਹੜੀ ਬੈਲਟ? ਕਿਹੜੀ ਬੈਲਟ?
ਉਹ ਐਲੀਵੇਟਰ ਵਾਲੀ ਉਹ ਅੱਗੇ ਵੀ ਵਧੀਆ
ਐਲੀਵੇਟਰ ਵਾਲੀ।
ਉਹ ਇੱਥੋਂ ਬਦਲੀ ਕਿ ਪਹਿਲਾਂ ਹੀ ਪਿੰਡ ਬਦਲੀ ਏ?
ਟਾਇਰ ਕਰ ਚੱਲੀ ਜਾਂਦੀ ਨੂੰ ਬਾਅਦ
ਆਹੋ, ਬਿਨਾਂ ਤੁਸੀਂ ਬਦਲੀ ਨਹੀਂ ਜੇ
ਤੇ ਉਹ ਇਹ ਚੱਲੀ ਜਾਂਦੀ ਨੂੰ ਬਦਲ ਕੀ ਕਰਾਂ ਜਾਂ ਨਾ ਚੱਲਦੀ ਉਹ ਵੀ ਬਦਲੇਗੀ ਕਿਨੂੰ?
ਤੇ ਫਿਰ ਉਹਨੂੰ ਕਿਆ ਆਖਿਆ ਜੇ, ਉਹਨੂੰ ਕਿਆ ਆਖਿਆ ਜੇ ਜਾ ਕੇ ਬੈਲਟ ਬਦਲਦੀ ਉਹਨੂੰ।
ਕਿਹੜੀ ਯਾਰ ਉਹਨੂੰ ਬੈਲਟ ਆਖਿਆ ਲੀਫ ਵਾਲੀ
ਮੈਂ ਉਹਨੂੰ ਆਖਿਆ ਜਦੋਂ ਦੂਜੇ ਹਾਈ ਚ ਪਜਾਵੇਂ ਤਾਂ ਨਾ ਉਦੋਂ ਵਰਮਾ ਚੌਕ ਹੋ ਜਾਂਦਾ ਕਈ ਵਾਰ, ਤੇ ਉੱਥੇ ਦੂਜੇ ਹਾਈ ਚ ਪਜਾਣੇ ਸੀ, ਇੱਥੇ ਤਾਂ ਪਹਿਲਾਂ ਲੋ ਹੀ ਚੱਲਦਾ ਸੀ।
ਹੂੰ ਤਾਂ ਆਹੋ, ਤੇ ਫਿਰ ਤੇ ਫਿਰ ਉੱਥੇ ਤੁਸੀਂ ਬਦਲਣੀ, ਤੁਹਾਡਾ ਫਰਜ਼ ਬਣਦਾ ਸੀ ਬੈਲਟ ਬਦਲਣੀ।
ਕੀ
ਉਹ ਉੱਥੇ ਕਿਹੜੇ ਹੁੱਕੇ ਜਾਣਾ ਚੌਕ ਨਹੀਂ ਇੱਕ ਦਿਨ ਹੀ ਹੋਇਆ।
ਬਦਲੀ ਕਿਉਂ ਨਹੀਂ ਤੁਸੀਂ?
ਸੁੱਕੇ ਝੋਨਾ ਸੀ ਯਾਰ, ਦੂਜਾ ਹੀ ਚ ਲਗੇ ਫਿਰ ਕੋਈ ਨੀ ਚੋਚ
ਭਾਵੇਂ ਦੂਜੇ ਉਹ ਨਾ ਦੂਜੇ ਆਈ ਜੇ ਬੈਲਟ ਚੋਕ ਹੋ ਜਾਂਦੀ
ਨਹੀਂ ਹੁੰਦੀ ਸੀ।
ਉਹ ਜਦੋਂ ਕਿਤੇ ਉਹ ਇੱਕਰੀ ਹੋਈ ਹੈ ਕਿ ਉਵੇਂ ਥੋੜਾ
ਉਹਨਾਂ ਦੇ, ਉਹਨਾਂ ਦਾ ਹੁੰਦੀ ਹੁਣ ਫੇਰ ਗਏ ਦੋਵੇਂ ਤੁਸੀਂ। ਅੱਛਾ, ਇੱਕ
ਬਿਆਨ ਮੇਰਾ ਸਹੀ ਕਰੋ।
ਆ ਰਿਹਾ ਥੋੜੇ ਇੱਕਰੀ ਦੋ ਵਾਰੀ ਹੋਈ,
ਵਾਰੀ ਹੋਈ ਹੈ
ਅੱਜ ਸਾਰੇ ਸਹੀ ਕਰਨਾ ਵੇ
ਇੱਕਰੀ ਹੋਈ, ਇੱਕਰੀ ਆਉਣ ਆਉਣ ਲੱਗੇ ਹੋਈ ਇੱਕ ਦਿਨ ਬਸ।
ਤੇ ਉਹ ਆਹ ਖੜਤਾ ਤਾਂ ਹੈਗੀ ਤੇ ਬੈਲਟ ਤੁਸੀਂ ਬਦਲ ਹੀ ਲੈਂਦੇ ਉੱਥੇ। ਚਲੋ ਕੋਈ ਗੱਲ ਨਹੀਂ, ਅਗਾਂਹ ਨੂੰ ਆਪਾਂ ਕਰਾਂਗੇ ਤਸੱਲੀ ਨਾਲ ਰਿਪੇਅਰ ਹੈ, ਜੇ ਕੋਈ ਮਾੜੀ ਮੋਟੀ ਕਮੀ ਸ਼ਮੀ ਪੂਰੀ ਕੱਢ।
ਇਹਨੇ ਇੱਕ ਬਸ ਨੁਕਸੇ
ਕੀ ਨੁਕਸੇ ਉਹ ਵੀ ਦੱਸ ਦਿਓ।
ਉਹ ਪਾਈ ਫਿਰ ਉਵੇਂ ਹੋ ਗਈ ਬੈਲਟ ਆ, ਨਵੀਂ ਪਾਈ ਬੈਲਟ ਫਿਰ
ਤੈਨੂੰ ਇੱਕੋ ਫਾਲਟ ਨਹੀਂ ਲੱਭਿਆ ਅੱਜ
ਕਿਹੜਾ
ਉਵੇਂ ਹੋ ਗਈ।
ਜਿੰਦੇ ਕਰਕੇ ਮਸ਼ੀਨ ਬਦਨਾਮ ਕੀਤੀ ਪਈ ਏ।
ਕਿਹੜੀ ਕਿਹੜਾ ਫਾਲਟ ਦੱਸ, ਕਿਹੜਾ ਫਾਲਟ?
ਇੱਕ ਇੱਕੋ ਨੁਕਸੇ ਤੈਨੂੰ ਦੱਸਾਂ ਦਾ, ਰਿਪੇਅਰ ਕਰੀ ਤੂੰ, ਜਦੋਂ ਰਿਪੇਅਰ ਕੀਤੀ ਉਦੋਂ ਦੱਸ।
ਅੱਛਾ, ਰਿਪੇਅਰ ਲੱਗਾ। ਅੱਛਾ, ਉਹ ਕਰੇ ਬੰਦੇ ਨੇ ਸਾਡੇ ਨੇ, ਇਹ ਮੁੰਡਾ ਮੇਰਾ ਤੇ ਇਹਨੇ ਇੱਕ ਫਾਲਟ ਲੱਭਿਆ ਮਸ਼ੀਨ ਦੇ ਵਿੱਚੋਂ, ਕਹਿੰਦਾ ਰਿਪੇਅਰ ਵੇਲੇ ਦੱਸੂਗਾ ਮੈਂ, ਤੇ ਅਸੀਂ ਰਿਪੇਅਰ ਵੇਲੇ ਤੁਹਾਨੂੰ ਜ਼ਰੂਰ ਦੱਸਾਂਗਾ ਕੀ ਫਾਲਟ ਇਹਦੇ ਵਿੱਚ ਹੈ।
ਚੈਲੰਜ ਕਰਦਾ ਹੈ, ਚੈਲੰਜ ਕਰਦਾ ਤੈਨੂੰ
ਇੱਕ ਹੈਗਾ ਸਾਰੀ ਮਸ਼ੀਨ ਦੇ ਵਿੱਚ ਫਾਲਟ। ਆਪਣੇ ਕੋਲ ਇਹ ਤਕਰੀਬਨ ਹੋ ਗਈ ਆ ਮਸ਼ੀਨ
ਰਘੂ, ਚੈਲੰਜ ਕਰਦਾ ਬਿੱਟੂ।
ਪੰਦਰਾਂ ਸੀਜ਼ਨ ਹੋ ਗਿਆ ਹੁਣ, ਪੰਦਰਾਂ ਤਾਂ ਹੋ ਗਿਆ ਹੁੰਦਾ ਆਪਾਂ ਨੂੰ, ਜ਼ਿਆਦਾ ਹੋ ਗਏ ਨੇ ਨਬਲ ਤਾਂ ਪੰਦਰਾਂ ਕੁ ਹੋ ਗਿਆ ਆਪਣੇ ਕੋਲ ਇਹ ਮਸ਼ੀਨ ਚੱਲਦੀ ਨੂੰ, ਤੇ ਸਾਨੂੰ ਫਾਲਟ ਨਹੀਂ ਲੱਭਿਆ ਇਹਦੇ ਤੱਕ।
ਹੈ ਬਿੱਟੂ,
ਬੰਦਾ ਕਹਿੰਦਾ ਇੱਕ ਫਾਲਟ ਹੈਗਾ, ਤੁਹਾਨੂੰ ਜ਼ਰੂਰ ਦੱਸਾਂਗਾ।
ਓ ਚੈਲੰਜ ਕਰਤਾ ਤੈਨੂੰ
ਹਾਂ, ਸਿਆਲੇ ਫਾਲਟ ਵੇਖਾਂਗੇ ਤੇ ਫੇਰ ਹੀ ਹੈ।
ਹੁਣ ਕਰ ਦਿੱਤਾ ਨਾ ਤੈਨੂੰ।
ਫਾਲਟ ਹੈਗਾ ਯਾਰ ਇੱਕੋ ਹੋਈ ਏ।
ਇੱਕ ਆਂਦਾ ਹੈਗਾ ਤੇ ਕੋਈ ਗੱਲ ਨਹੀਂ, ਆਪਾਂ ਵੇਖਾਂਗੇ ਅਗਲੀ ਰਿਪੇਅਰਿੰਗ 'ਚ ਤੇ ਇਹਨੂੰ ਤਸੱਲੀ ਨਾਲ।
ਵੀਰ ਇੱਥੇ
ਅਗਾਂਹ ਨੂੰ ਆਪਾਂ ਇਹ ਮਸ਼ੀਨ ਲੈ ਕੇ ਜਾਣੀ ਬਾਹਰ, ਅੱਗੇ ਬਹੁਤ ਗੇੜੇ ਲਾ ਕੇ ਆਈ, ਇੱਕ ਹੋਰ ਲਵਾਵਾਂਗੇ ਇਹਨੂੰ, ਮਥਾੜ ਵੀ ਚੱਲਾਂਗੇ,
ਮਠਾੜੂ ਹੁਣ ਸਟੀਅਰਿੰਗ ਇਹੋ ਜਿਹਾ ਜਾਣੀ ਆਪਾਂ, ਉਹ ਵਾਲਾ ਵੱਖਰਾ ਕਾਰ ਵਾਲਾ।
ਇਹ ਹੋਏ ਲੈ ਜਾਂਗੇ। ਆਹ ਗੁੱਲੀ ਠੋਕ ਆਏ, ਉਹ ਗੁੱਲੀ ਤੇਰੀ ਫਿਰ ਨਿਕਲ ਜਾਣੀ ਵਰਮਾ ਲਾਉਣ ਲੱਗਿਆ।
ਉਹ ਲਾਲ ਨਹੀਂ ਤੇ ਲਾਉਣ ਲੱਗੇ ਲਾਉਣ।
ਹੁਣ ਠੋਕ ਹੀ ਦੇ, ਤੂੰ ਠੋਕਦਾ ਉਹਦੇ ਨਾਲ।
ਇਹ ਹਾਂ ਰੱਖ ਨਹੀਂ ਹੋ ਗਿਆ, ਰੋਜ਼ ਚੇਤਾ ਕਰਾਦਾ ਸੀ।
ਇਹ ਤੋਂ ਬਾਅਦ ਜੀ ਫਿਰ ਆਪਾਂ ਇਹਨੂੰ ਧੋਵਾਂਗੇ, ਦੂਜੀ ਧੋ ਕੇ ਅੰਦਰ ਲਾਉਣ ਵਾਲੀ ਆ, ਬਸ ਇਹਦਾ ਹੀ ਰਹਿ ਗਿਆ, ਇਹ ਧੋ ਕੇ ਤੇ ਫਿਰ
ਇਹ ਉਹਦੇ ਪਾਣੀ ਨਾਲ ਨਹੀਂ ਠੋਕਦੇ।
ਆ ਜੀ ਆਪਣੇ ਦੇਖੋ ਮੁੱਛਲ ਝੋਨੇ ਨੇ ਕੀ ਕਰ ਦਿੱਤਾ, ਚੈਣਾ ਤਾਂ ਕਰਕੇ ਟੁੱਟਦੀਆਂ ਸੀ। ਇੱਧਰ ਹੀ ਮਾੜਾ ਜਿਹਾ ਹੱਥ ਕਰੀ ਪਾਸੇ ਨੂੰ। ਓ
ਰੋਕ ਜਾ, ਇਧਰ ਫਸੇ ਖੜੇ ਆ।
ਆ ਦੇਖੋ ਜੀ ਕੀ ਬਣਿਆ ਪਿਆ ਇਹ ਮੁੱਛਲ ਝੋਨੇ ਦੇ ਆ, ਤਾਂ ਹੀ ਕਰਕੇ ਮਸ਼ੀਨਾਂ ਖੜਤ ਪਾਈ ਦੀਆਂ ਨੇ। ਬਾਕੀ ਰਾਣਾ ਅੱਜ ਫੇਰ ਆਇਆ, ਰਾਣਾ ਇੱਧਰ ਮੁਕਾ। ਰਾਣਾ ਹੁਣ ਤਿੰਨ ਦਿਨ ਲਗਾਤਾਰ ਹੀ ਆ ਰਿਹਾ, ਆਉਣ ਲੱਗ ਗਿਆ। ਸਤਿ ਸ਼੍ਰੀ ਅਕਾਲ ਬੁਲਾ ਪਹਿਲਾਂ।
ਸਤਿ ਸ੍ਰੀ ਅਕਾਲ।
ਤੇ ਹੁਣ ਤੋਂ ਅੱਗੇ ਤਾਂ ਕਦੇ ਢਾਣੀ ਤੇ ਦੇਖਿਆ ਨਹੀਂ, ਹੁਣ ਕਿਉਂ ਇੰਨੇ ਗੇੜੇ ਲਾਉਣ ਲੱਗ ਗਿਆ?
ਹਾਂਜੀ, ਵੈਸੇ ਹੀ।
ਇੱਧਰ ਮੂੰਹ ਕਰ। ਹੈਂ?
ਵੈਸੇ ਹੀ।
ਨਹੀਂ ਵੈਸੇ ਤਾਂ ਨਹੀਂ। ਤੇ ਤੇਰੇ ਤੇ ਜਾ ਬੱਚੇ, ਉਹਦੇ ਬੱਚੇ ਕੀ ਆਖੀਆਂ ਘਰੇ ਕਿਉਂ ਨਹੀਂ ਦਿਲ ਲੱਗਦਾ ਤੇਰਾ?
ਵੈਸੇ ਹੀ।
ਵੈਸੇ ਤਾਂ ਨਹੀਂ ਹੋ ਸਕਦਾ।
ਹੋਰ
ਤੇ ਫਿਰ ਜੇ ਆ ਹੀ ਗਿਆ ਤਾਂ ਹੁਣ ਮਾੜਾ ਮਾੜਾ ਹੱਥ ਵੜਥੀ ਪਵਾ ਦੇ।
ਨਹਾਤਾ ਆਇਆ ਮੈਂ।
ਨਹਾਤੇ ਤੇ ਨਹਾ ਕੇ ਆਉਣਾ ਸੀ ਤੂੰ, ਮਾੜਾ ਲਿਬੜਿਆ ਆਉਂਦਾ ਤੇ ਕੰਮ ਕਰਾਉਂਦਾ ਨਾਲ, ਮਸ਼ੀਨ ਸਰਫ ਸੁਰਫ ਮਰਵਾ ਦਿੰਦਾ। ਨਹਾਉਣ ਨੂੰ ਤਾਂ ਅਸੀਂ ਵੀ ਨਹਾਤੇ ਹੋਏ ਆ।
ਰਾਣਾ ਹੋਰ ਪਿਛਾ ਗੇੜਾ, ਪਿਛਾ ਗੇੜਾ, ਪਿਛਾ ਗੇੜੀ ਮੜਾ।
ਹੁਣ ਫੱਟੀ ਖੋਲ ਹੀ ਲਓ, ਸਾਰੀ ਕੱਢ ਲਓ।
ਫੱਟੀ ਤੇ ਖੋਲ ਲਈ।
ਇਹ ਇਹਦੀ ਚੈਨ ਦੀ ਖੜਤ ਪਈ ਕੋਈ ਨਹੀਂ ਉੱਥੇ
ਇਹ ਨਹੀਂ ਪਈ।
ਹੈਂ, ਬਸ ਪੈਣ ਵਾਲੀ ਸੀ, ਇੱਕ ਅੱਧਾ ਦੇਣੀ ਹੋਰ ਹਨਾ, ਪੈ ਜਾਣੀ ਸੀ ਨਾ ਫਿਰ।
ਹੂੰ ਤਾਂ
ਤੁਸੀਂ ਸਾਡੇ ਚੈਨ ਦੀ ਪੱਟੀ ਗਈ। ਹੁਣ ਕੱਢੋ। ਗੋਰਖੇ ਦਾ ਹੀ ਫੋਨ ਆ ਗਿਆ। ਲਾਓ ਮਾੜਾ ਪੇਗਾ ਸਰ। ਇਸ ਤਰ੍ਹਾਂ ਪਾਟੇ ਨੂੰ ਪੱਟੇਗਾ ਤਾਂ ਫਿਰ ਅੱਗ ਬਲਣੀ ਕਿਵੇਂ ਥੋੜਾ ਇਸ ਤਰ੍ਹਾਂ। ਹਾਂ ਵੱਲ ਆ ਗਿਆ ਨਾ। ਆ ਰਾਣਾ ਤੂੰ ਪਹਿਲੋਂ ਕਣ ਦੱਸਿਆ, ਰਾਣੇ ਨੇ ਦਿਮਾਗ ਦਿੱਤਾ ਜੀ, ਆ ਦਿੱਤਾ ਵੀ ਅੱਗ ਇਸ ਤਰ੍ਹਾਂ ਹੋਵੇਗੀ। ਰਾਣਾ ਤੂੰ ਦਿਮਾਗ ਦਿੱਤਾ ਨਾ ਦਿਮਾਗ ਇਹਦੇ ਕੋਲ, ਬਾਕੀ ਆਉਂਦਾ ਇੱਕ ਦਾ ਹੀ ਹੈ ਐਚ ਡੀ ਦਿਮਾਗ ਇਹਦੇ ਕੋਲੇ, ਪਿਓਰ ਐਚ ਡੀ ਹੈ। ਇਵੇਂ ਗੱਲ ਆ ਰਾਣਾ, ਇੱਧਰ ਇੱਧਰ ਪਾ ਖਲੋ ਤੇ ਤਾਂ ਨਾਲ ਫੋਟੋ ਆਉਣੀ ਆ। ਆ ਇੱਧਰ ਖਲੋ ਆ ਪਾਸੇ, ਉਧਰ ਉਧਰ ਮੁਕਰ ਅੱਗ। ਹਾਂ ਆ ਦੇਖ, ਇਹ ਰਾਣਾ ਨੇ ਵੀ ਪੇਚ ਕਰਨਾ ਲਾਓ ਤੇ ਲਾਇਆ, ਫਿਰ ਇਹ ਅੱਗ ਬਲਣੀ ਨਹੀਂ ਤੇ ਜਿੰਨਾ ਮਰਜ਼ੀ ਮੱਥਾ ਮਾਰੇ, ਤੇਲ ਪਾਈਏ, ਜੋ ਮਰਜ਼ੀ, ਕਿਤੇ ਅੱਗ ਨਹੀਂ ਬਲਣੀ। ਇਵੇਂ ਗੱਲ ਹੈ ਰਾਣਾ?
ਹਾਂ।
ਮਾੜੇ ਮੁੱਛਾਂ ਨੂੰ ਵੱਟ ਦੇਈ ਮਾੜਾ ਦੇ, ਦੂਜੀ ਨੂੰ ਵੀ ਇੱਧਰ ਮੂੰਹ ਕਰਕੇ, ਦੂਜੀ ਨੂੰ ਵੀ ਵੇਖ ਕੇ ਫੈਵੀਕਵਿਕ ਨਾਲ ਜੁੜੀ ਫਿਰਨਾ ਵਿਖਾ ਤਾਂ ਹੀ ਉਰੇ। ਨਹੀਂ ਮੁੱਛਾਂ ਰੱਖ ਲਈ ਨੇ। ਇਸ ਤਰ੍ਹਾਂ ਪਾਟੇ ਨੂੰ ਥੌੜੀ ਲੈ ਲਾ।
ਬਾਹ ਅੱਗ ਲੱਗਦੀ ਜਾਂਦੀ ਮੈਂ ਜਿਵੇਂ ਬੱਤੀ ਨੇ।
ਇਹ ਜੀ ਆਪਣੇ ਜੱਸੀ ਕਮੈਨ ਦਾ ਕਟਰਾ ਆ ਵਾਲਾ, ਤੇ ਹਾਲਤ ਇਹਦੀ ਬਹੁਤ ਬੁਰੀ ਕਰਤੀ ਨੇ। ਮਸ਼ੀਨ ਮੇਰੇ ਹੱਥ 'ਚ ਇਹਨਾਂ ਨੇ ਇੱਕ ਦਿਨ ਵੀ ਨਹੀਂ ਸਾਫ਼ ਕੀਤੀ ਹੋਣੀ। ਬਾਕੀ ਆਪਾਂ ਡਰਾਈਵਰ ਸਾਹਿਬ ਨੂੰ ਪੁੱਛਦੇ ਹਾਂ, ਮਸ਼ੀਨ ਕਿਸੇ ਦਿਨ ਸਾਫ਼ ਕੀਤੀ ਹੈ ਕਿ ਨਹੀਂ?
ਨਹੀਂ ਨਹੀਂ, ਖਾਸ ਡੇਲੀ ਕਰਦੇ ਰਹੇ,
ਕਿਸੇ ਦਿਨ ਵੀ?
ਡੇਲੀ ਕਰਦੇ ਰਹੇ।
ਡੇਲੀ ਫਿਰ ਇੰਨਾ
ਡੇਲੀ ਆ,
ਲਾਸਟ ਕੋ ਨਹੀਂ ਕੀਤੀ ਮੈਂ, ਲਾਸਟ ਕੋ ਨਹੀਂ ਕੀਤੀ ਜਦੋਂ
ਇਕੱਠਾ ਤਾਂ ਨਹੀਂ ਹੈਂ।
ਡੇਲੀ ਆ ਉੱਤੇ ਕਰਦੇ ਰਹੇ। ਫਾਰ ਇੱਕ ਦਿਨ ਕੀਤੀ ਜਲਾਨ ਲੱਗਿਆ
ਜਦੋਂ ਲਿਆਣੀ ਸੀ।
ਆਹ ਇੱਕ ਦਿਨ ਕੀਤੀ ਹੈ, ਉਹ ਵੀ ਇਵੇਂ ਕਰਦੇ ਸੀਗੇ
ਹਰ ਵਾਰ ਤਾਂ ਇੱਕ ਦਿਨ ਕੀਤੀ ਸੀ।
ਬਾਈ।
ਤੇ ਚਲਾਈ ਆ ਹੋਰ ਕਿੱਥੇ।
ਜਲਾਲਾ ਤਾਂ ਕਰਦੇ ਰਹੇ ਹਾਂ।
ਮੈਨੂੰ ਤਾਂ ਨਹੀਂ ਤੇ ਜਿਹੜਾ ਸਾਫ਼ ਕੀਤੇ
ਜਲਾਲਾ ਵਾ ਬੰਦ ਹੀ ਹੈ ਦੂਜਾ ਟਾਈਮ ਹੋ ਜਾਂਦੀ ਇੱਥੇ।
ਤੇ ਉੱਤੋਂ ਤੇ ਪੱਟ ਲੈ ਇੱਕ ਦੀ।
ਬਾਕੀ ਜੀ ਆਪਾਂ ਤੁਹਾਨੂੰ ਦਿਖਾਉਂਦੇ ਆ ਇੱਧਰ ਮਸ਼ੀਨ ਬਾਰੇ, ਜੱਸੀ ਬਾਰੇ। ਜੱਸੀ ਮਸ਼ੀਨ ਦੀ ਧੁਆਈ ਹੋ ਰਹੀ ਆ ਪੂਰੀ ਜ਼ੋਰਾਂ ਤੇ ਆ, ਪੂਰਾ ਜ਼ੋਰ ਮਾਰ ਕੇ ਲੱਗੇ ਆ ਬੰਦੇ ਜੀ। ਆ ਉੱਤੇ ਕੀ ਕਰਦਾ ਤੇਰੇ ਨਾਲ? ਹਾਏ, ਆਪਾਂ ਜੀ ਤੁਹਾਨੂੰ ਸੈਣ ਵੀ ਦਿਖਾ ਦਿੰਨੇ ਆ। ਆਪਾਂ ਲਾਤੀ ਅੰਦਰ, ਸਾਹਮਣੇ ਲਗਾਤੀ, ਇੱਧਰ ਲਾਵਾਂਗੇ ਜੱਸੀ ਇੱਥੇ ਸੈਣ। ਬਾਕੀ ਅੱਗੇ ਕਟਰ ਕੁਟਰ ਵਗੈਰਾ ਲਾ ਦਿਆਂਗੇ। ਗੱਡੀ ਆਪਣੇ ਉੱਧਰ ਹੋਰ ਛੱਡੇਗਾ, ਗੱਡੀ ਗੁੱਡੀ ਉੱਥੇ ਲੱਗ ਗਈ ਆ। ਤੇ ਮਸ਼ੀਨ ਨਾਲ ਪੂਰਾ ਮੂੰਹ ਮੱਥਾ ਨਿਕਲਿਆ ਜੀ ਤੋਤੇ ਤੋਂ, ਪੂਰੀ ਵਧੀਆ ਨਿਕਲ ਵੀ ਆ। ਇਹਦਾ ਬੈੱਡ ਬੁੱਡ ਪਿਆ। ਤੇ ਤੇ ਬਾਕੀ ਜੀ ਆਪਣਾ ਅੱਜ ਦਾ ਵਲੌਗ ਇੰਨਾ ਹੀ ਆ। ਤੇ ਬਾਕੀ ਜੀ ਸਤਿ ਸ੍ਰੀ ਅਕਾਲ।